ਸਰ, ਮੈਟਿੰਗ ਦੇ ਨਾਲ ਨਾਲ, ਮੈਟਿੰਗ ਦੇ ਨਾਲ ਨਾਲ।
ਸਾਡੇ ਦਰਮਿਆਨ ਪਹੁੰਚੇ ਨੇ। ਉਹ ਹੁਣ ਸਰਕਾਰ ਸਹੂਲਤਾਂ ਦਾ ਜੋ ਉਹਨਾਂ ਨੇ ਸਾਨੂੰ ਗ੍ਰਾਂਟ ਦਿੱਤੀ ਤੇ ਅਸੀਂ ਬੜੀਆਂ ਬਿਲਡਿੰਗਾਂ ਬਣਾਈਆਂ ਦੇ ਵਿੱਚ ਤੁਹਾਡੇ ਹੱਥ ਨਿਕਲੇ ਉਦਘਾਟਨ ਕਰ ਰਹੇ ਹਨ। ਸਰ ਤੁਹਾਡੀਆਂ ਸ਼ਖਸੀਅਤਾਂ ਨੂੰ ਦੇਖ ਰਹੇ ਹਨ, ਤੁਹਾਡੀ ਲਗਾਈ ਹੋਈ ਐਗਜ਼ੀਬਿਸ਼ਨ ਨੂੰ ਦੇਖ ਰਹੇ ਹਨ, ਉਹਨਾਂ ਪਿਆਰੇ ਪਿਆਰੇ ਬੱਚਿਆਂ ਨੂੰ ਦੇਖ ਰਹੇ ਹਨ ਜਿਨ੍ਹਾਂ ਨੇ ਮਾਣਮੱਤੀ ਪ੍ਰਾਪਤੀ ਕੀਤੀ ਹੈ ਸਾਡੇ ਸਕੂਲ ਦੇ ਲਈ। ਉਹਨਾਂ ਦੇ ਨਾਲ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ ਸਮੁੱਚਾ ਪ੍ਰਸ਼ਾਸਨ, ਸਾਡੇ ਪੁਲਿਸ ਵਰਦੀ ਦੇ ਵਿੱਚ ਵੀਰ, ਸਾਡੀ ਡਿਸਪਲਿਨ ਕਮੇਟੀ, ਸਾਡੇ ਸਕੂਲ ਦੇ ਬਹੁਤ ਹੀ ਪਿਆਰੇ ਅਧਿਆਪਕ। ਸਾਡੇ ਲਈ ਮਾਣ ਵਾਲੀ ਗੱਲ ਕਿ ਸਾਡੇ ਸਕੂਲ ਦੇ ਵਿੱਚ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅੱਜ ਉਦਘਾਟਨ ਕਰਨਗੇ। ਅਸੀਂ ਬਹੁਤ ਹੀ ਜ਼ਿਆਦਾ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਜੀ। ਸਾਡੇ ਸਰ ਅੱਗੇ ਜਾ ਰਹੇ ਨੇ, ਪਹਿਲਾਂ ਪ੍ਰਾਇਮਰੀ ਸਕੂਲ ਦੇ ਵਿੱਚ ਬਣੀ ਹੋਈ ਬਿਲਡਿੰਗ ਦਾ ਉਦਘਾਟਨ ਕਰਨਗੇ। ਛੋਟੇ ਛੋਟੇ ਬੱਚਿਆਂ ਦੇ ਲਈ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਛੋਟੇ ਛੋਟੇ ਕਮਰਾ ਬਣਾਇਆ ਗਿਆ ਹੈ। ਬਿਲਡਿੰਗ ਦੇ ਚਾਰ ਦੀਵਾਰੀ ਦੀ ਉਸਾਰੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਉਸ ਦਾ ਉਦਘਾਟਨ ਕੀਤਾ ਜਾਵੇਗਾ। ਤੁਸੀਂ ਤਾੜੀਆਂ ਦੇ ਨਾਲ ਇੱਕ ਵਾਰੀ ਸਾਨੂੰ ਦੱਸੋ ਭਾਈ ਜੀ।
ਹੋ ਹੋ ਅੱਗੇ ਹੋ ਨਿਕਲੋ ਨਿਕਲੋ। ਲਓ ਜੀ।